ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਦਿਖਾਵਾਂਗੇ, ਸੱਜਰਾਂ ਤੇ ਤੋਕੜਾਂ ਗੱਭਣਾਂ। ਆਪਾਂ ਪਹੁੰਚੇ ਹਾਂ ਵੀਰ ਜਸਕਰਨ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂਜੀ ਵਧੀਆ, ਚੜ੍ਹਦੀ ਕਲਾ ਚਾਹੀਦੀ ਹੈ ਜੀ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋ ਵਿੱਚ ਗਾਵਾਂ।
ਠੀਕ ਹੈ ਜੀ,
ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ, ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ?
ਹਾਂਜੀ
ਦੱਸਿਓ ਭਾਜੀ ਪਹਿਲੇ ਨੰਬਰ ਤੇ।
ਵੀਰ ਜੀ, ਪਹਿਲੇ ਨੰਬਰ ਤੇ ਸੂਈ ਜੇ ਤਾਜ਼ੀ ਬਿਲਕੁਲ ਮੱਝ, ਪੰਜਾਂ ਤੋਂ ਛਿਆਂ ਦਿਨਾਂ ਦੀ ਸੂਈ ਹੋਊਗੀ।
ਅੱਛਾ ਜੀ, ਠੀਕ ਹੈ ਜੀ।
ਪੂਰਾ ਚੰਗਾ ਕੱਦ ਕਾਠ ਆ, ਵੇਖੋ ਬੇਲ ਲੰਬਾਈ ਚੰਗੀ ਆ।
ਵੇਲ ਵੂਲ ਵੀ ਬਹੁਤ ਚੰਗੀ ਆ।
ਹਾਂ, ਬਹੁਤ ਚੰਗੀ ਆ। ਮੈਂ ਥੱਲੇ ਹੋਣੀ ਗਿਆਰਾਂ ਕਿਲੋ ਦੇ ਲਗਭਗ ਦੁੱਧ ਹੋਊਗਾ, ਬੋਲਾ ਗਿਣ ਲੈ, ਦੁੱਧ ਗਿਣ ਲੈ, ਸੂਈ ਤਾਜ਼ੀ ਬਿਲਕੁਲ।
ਠੀਕ ਹੈ, ਠੀਕ ਹੈ।
ਮੈਂ ਤਾਂ ਸੂਆ ਵੀਰ ਜੀ ਦੂਜਾ ਵੀ ਹੋ ਸਕਦੀ, ਤੀਜਾ ਹੀ ਮੰਨ ਕੇ ਦਈਏ ਆਪਾਂ ਮੱਝ।
ਸੂਆ ਭਾਜੀ ਕਿੰਨਵਾਂ ਸੂਈ ਹੋਊਗੀ? ਠੀਕ ਹੈ, ਠੀਕ ਆ। ਤੀਜਾ ਕਿ ਤੀਜਾ ਕਿ ਠੀਕ।
ਹਾਂਜੀ, ਤੀਜਾ ਹੀ ਮੰਨ ਕੇ ਦਈਏ, ਬਾਕੀ ਐ ਗਾਡਰ ਵਾਂਗੂ ਸਿੱਧੀ ਮੈਂ।
ਹਾਂ, ਬਾਕੀ ਕੋਈ ਸ਼ੱਕ ਨਹੀਂ ਆ।
ਹਾਂਜੀ, ਦੁੱਧ ਦੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਦੇ ਪਿਛਲੇ ਸੂਏ ਦਾ ਹੀ।
ਤੇ ਇਹ ਕਿੰਨਾ ਕੁ ਭਰ ਜੂ ਦੁੱਧ? ਅੱਛਾ ਜੀ, ਕੱਦ ਦੇ ਹਿਸਾਬ ਨਾਲ ਦੇਣਾ ਚਾਹੀਦਾ।
ਹਾਂ, ਜਿਹੜੇ ਹਿਸਾਬ ਨਾਲ ਤੁਹਾਨੂੰ ਬੜਾ ਜੇ ਪੰਜਾਂ ਛਿਆਂ ਦਿਨਾਂ ਦੀ ਸੂਈ ਆ, ਹੋਣੀ ਗਿਆਰਾਂ ਕਿਲੋ ਦੁੱਧ ਹੋਊਗਾ ਥੱਲੇ, ਪਰ ਦਸ ਕਿਲੋ ਮੰਨ ਕੇ ਦਾਂਗੇ ਹੁਣ।
ਹਾਂਜੀ ਹਾਂਜੀ, ਠੀਕ ਹੈ, ਠੀਕ ਆ,
ਹਾਂ, ਬਿਲਕੁਲ ਕੱਟੀ ਆ, ਵੇਖੋ ਤਾਜ਼ੀ ਮਗਰ।
ਠੀਕ ਆ ਜੀ। ਫੀਮੇਲ ਕਾਫ ਜਿਹਾ ਵਾਲਾ ਬਿਲਕੁਲ ਅਜੇ ਤਾਜ਼ਾ ਵਾ।
ਹਾਂ, ਵੀ ਹੁਣ ਕੱਟੀ ਬਿਲਕੁਲ ਤਾਜ਼ੀ ਆ,
ਤੇ ਖੋਲ ਦਿਓ ਭਾਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਚੌਦਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ।
ਪੂਰੀ ਤਕੜੀ ਮੈਂ ਵੀਰ ਜੀ ਲੰਬਾਈ।
ਕੱਦ ਕਾਠ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ, ਤੇ ਹੈ ਵੀ ਜੈਡ ਬਲੈਕ ਆ ਗਈ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ, ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ। ਤੇ ਪਿੱਠ ਪੁੜਾ ਵੀ ਜਿਹੜਾ ਬਹੁਤ ਹੀ ਚੌੜਾ ਆ ਗਿਆ ਵਾ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜੇ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਦਾ। ਕੱਦ ਕੁੱਦ ਤੇ ਵੇਲ ਜਿਹੜੀ ਬਹੁਤ ਹੀ ਚੰਗੀ ਆ।
ਇੱਕ ਕਿੱਥੋਂ ਮੂੰਹ ਵੇਖੋ ਕਿਹੜਾ ਸਿਰ ਦੇ ਉੱਤੋਂ ਦੀ ਲੰਘਾਉਣ ਡਈ ਏ।
ਹਾਂਜੀ ਹਾਂਜੀ, ਲਓ ਜੀ ਚੈੱਕ ਕਰ ਸਕਦੇ ਤੁਸੀਂ, ਐਨ ਜੈਡ ਬਲੈਕ ਆ ਗਈ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਲਾਗੇ ਤੋਂ ਆਪਾਂ ਚੈੱਕ ਕਰਾ ਦਿੰਨੇ ਆ। ਆਹ ਵਾਲਾ ਦਾ ਜਵਾਕ ਜੇ ਫੀਮੇਲ ਕਾਫ ਪਿੱਛੇ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਪਿਛਲੀ ਸਾਈਡ ਤੋਂ ਚੱਡਾ ਚੁੱਡਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ। ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀ ਜਿਹੜੀ ਤਕੜੀ ਮੈਂ ਆ, ਮੁੱਲ ਤੇ ਇਹਦੇ ਨਾਲ ਹਿਸਾਬ ਨਾਲ ਭਾਵੇਂ ਲੱਖੋਂ ਵੀ ਬਾਹਰ ਮੱਝ ਆ, ਪਰ ਆਪਾਂ ਮੁੱਲ ਜਾਇਜ਼ ਹੀ ਕਰਨਾ।
ਹਾਂਜੀ ਹਾਂਜੀ, ਠੀਕ ਆ।
ਜਿਹੜੇ ਪਹਿਲੇ ਫੋਨ ਤੇ ਮੱਝ
ਨਹੀਂ ਚਲੋ ਆਪਾਂ ਅੱਗੇ ਆਪਣੇ ਜਾਇਜ਼ ਹੁੰਦੇ ਮੁੱਲ ਤੇ ਆਪਾਂ ਜਾਇਜ਼ ਹੀ ਪਾਉਣੇ।
ਆਣੇ ਜਾਇਜ਼ ਹੁੰਦੇ, ਜ਼ਿਆਦਾ ਮੁੱਲ ਤੁਹਾਨੂੰ ਪਤਾ ਆਪਾਂ ਕਰਦੇ ਨਹੀਂ ਹਨਾ।
ਹਾਂਜੀ ਹਾਂਜੀ,
ਹਾਂ, ਇਹਦੀ ਵੀ ਜੀ ਮੁੱਲ ਇਹਦਾ ਮੈਂ ਤਾਂ ਪਚਾਸੀ ਹਜ਼ਾਰ ਰੁਪਈਆ ਜੇ, ਇਹ ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ, ਅੱਸੀ ਹਜ਼ਾਰ ਦੀ।
ਅੱਛਾ ਜੀ, ਅੱਸੀ ਦੀ ਅੱਸੀਆਂ ਮੈਂ ਨਾ ਕਰੀ ਅੰਦਰ।
ਕਰੀਏ ਮਾਨ ਕਰ ਦਈਏ ਬਿਲਕੁਲ ਹੀ ਮੈਂ ਹਿਸਾਬ ਨਾਲ ਤੇ ਬਿਲਕੁਲ ਹੀ ਜਾਇਜ਼ ਹੈ, ਬਿਲਕੁਲ।
ਹਾਂਜੀ, ਨਹੀਂ ਜਾਇਜ਼ ਆ, ਜਾਇਜ਼ ਆ, ਜਾਇਜ਼ ਆ।
ਚਲ ਹੋਰ ਹਜ਼ਾਰ ਛੋੜ ਕਰ ਦਈਏ, ਚਲੋ ਦੋ ਹੀ ਸਹੀ, ਪਰ ਹੁਣ ਹਾਂ ਅਠੱਤਰ ਹਜ਼ਾਰ ਦੀ।
ਇੱਕ ਹੋਰ ਕਰ ਦਈਏ, ਅਠੱਤਰ।
ਹਾਂ ਨਾ ਵੀਰ ਜੀ ਮੱਝ ਜੀ ਹੁਣ ਅਠੱਤਰ ਹਜ਼ਾਰ ਦੀ ਪੂਰੀ ਤਕੜੀ ਆ।
ਠੀਕ ਆ। ਲਓ ਜੀ, ਅਠੱਤਰ ਹਜ਼ਾਰ ਦੀ।
ਇਹ ਨਾ ਵੀਰ ਭਰਾ ਆਖੇ ਵੀ ਵੀਡੀਓ ਤੇ ਵੱਡੀ, ਵੀਡੀਓ ਤੇ ਵੀਡੀਓ ਨਾਲੋਂ ਮੌਕੇ ਤੇ ਆਣ ਕੇ ਵੇਖੇ ਵੱਡੀ ਮੈਂ ਹੋਊਗੀ, ਡਬਲ ਦੇਊਗੀ।
ਡਬਲ ਦੇਖੋਗੀ, ਡਬਲ ਦੇਖੋਗੀ।
ਹਾਂਜੀ।
ਲਓ ਜੀ, ਬਾਕੀ ਸਾਰੇ ਭਰਾਵਾਂ ਨੂੰ ਪਤਾ ਹੈ ਕਿ ਆਪਾਂ ਝੂਮ ਝਾਮ ਦੇ ਘੱਟ ਹੀ ਸ਼ੌਕੀਨ ਆ।
ਹੁਣ ਇਸ ਟਾਈਮ ਵੀਰ ਜੀ ਕੰਡੇ ਤੇ ਚਾੜਵਾ ਦਸ ਕਿਲੋ, ਭਾਵੇਂ ਸਾਡੇ ਘਰ ਚਾਰ ਡੰਗ ਚੁੱਕ ਤਸੱਲੀ ਕਰੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਬਿਲਕੁਲ ਤਾਜ਼ੀ ਸੂਈ ਹੈ ਜੀ।
ਲਓ ਜੀ, ਦਸ ਲੀਟਰ ਜਿਹੜਾ ਬੌਲਾ ਜਿਹੜਾ ਬਹੁਤ ਹੀ ਚੰਗਾ ਰਿਕਾਰਡ ਹੁੰਦਾ ਵਾ।
ਹਾਂਜੀ।
ਤੇ ਭਾਜੀ ਦੂਜੇ ਨੰਬਰ ਤੇ
ਦੂਜੇ ਨੰਬਰ ਤੇ ਵੀਰ ਜੀ ਇਹ ਵੀ ਚੰਗੇ ਵਜਨ ਕੱਦ ਵਾਲੀ ਮੈਂ ਜੀ।
ਟੈਂਕੀ ਆ ਗਏ।
ਹਾਂਜੀ, ਟੈਂਕੀ ਜੇ।
ਇਹ ਕਿੰਨਵਾਂ ਸੂਆ ਸੂਈ ਹੋਗੀ?
ਇਹ ਵੀ ਵੀਰ ਜੀ ਦੂਜਾ ਲਾ ਲਓ, ਤੀਜਾ ਲਾ ਲਓ ਹਨਾ।
ਅੱਛਾ ਜੀ,
ਹਾਂ, ਬਾਕੀ ਸਿੰਗ ਦੇ ਸਿਰ ਦੀ ਬਰੀਕ ਆ, ਚੂਣ ਚਵਾ ਚੰਗੀ ਮੈਂ, ਬਿਲਕੁਲ ਸਾਫ਼ ਆ, ਚਵਾਈ ਦੀ ਚੰਗੀ।
ਠੀਕ ਆ। ਕਿੰਨਾ ਇਸ ਟਾਈਮ ਇੱਕ ਦੁੱਧ?
ਇਹਦੇ ਕੋਲ ਵੀਰ ਜੀ ਨੌ ਦਸ ਕਿਲੋ ਤਿਆਰ ਹੈਗਾ ਜੀ ਥੱਲੇ ਹੁਣ।
ਲਓ ਜੀ, ਨੌ ਤੋਂ ਦਸ ਲੀਟਰ ਇਹਦੇ ਕੋਲ ਵੀ ਤਿਆਰ ਆ।
ਆ ਤਾਜ਼ੀ ਸੂਈ, ਇਹਦੇ ਮਗਰਾਂ ਕੱਟੀ ਜੇ, ਨੀਲੀ ਦਾ ਪੱਖ, ਨੀਲੀ ਦਾ ਪੱਖ ਰੱਖਦੀ ਆ, ਕੱਟੀ ਜੇ ਮੈਂ।
ਠੀਕ ਆ ਜੀ, ਆਹ ਬੱਲਾ ਮੱਥਾ ਆ ਗਿਆ ਜੀ। ਠੀਕ ਆ, ਤੇ ਫੀਮੇਲ ਕਾਫ ਜਿਹਦੇ ਪਿੱਛੇ ਵੀਰੇ ਖੋਲ ਲਿਓ ਭਾਜੀ ਇਹਨੂੰ ਵੀ।
ਚੋਣ ਚਵਾਈ ਦੀ ਵੀਰ ਜੀ ਇਹ ਵੀ ਬੜੀ ਸਾਫ਼ ਜੇ, ਬਿਲਕੁਲ ਸੀਲ ਠੰਡੀ।
ਅੱਛਾ ਜੀ,
ਆਈਆਂ ਵੀਰ ਜੀ ਸਾਰੀਆਂ ਦੁੱਧ ਵਾਲੀਆਂ।
ਨਹੀਂ ਬਿਲਕੁਲ ਬਿਲਕੁਲ ਜੀ, ਕੱਦ ਵਜਨ ਵੀ ਜਿਹੜਾ ਚੰਗਾ ਆ ਗਿਆ ਕਰਮਾਲੀ ਦਾ, ਥੋੜਾ ਜਿਹਾ ਨੀਲੀ ਚ ਪੱਖ ਰੱਖਦੀ ਆ। ਬੱਲਾ ਮੱਥਾ ਆ ਗਿਆ ਵਾ ਤੇ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਇਸ ਟਾਈਮ ਮੇਰੇ ਕੋਲ ਤਿਆਰ।
ਜੇ ਕੋਈ ਸੇਵਾ ਕਰੂ ਵੀਰ ਭਰਾ ਕੋ ਬਾਰਾਂ ਤੇਰਾਂ ਕਿਲੋ ਦੁੱਧ ਕੱਢੂਗੀ ਜਿੰਨੀ ਮੈਂ ਤਗੜੀ।
ਅੱਛਾ ਜੀ, ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਇਹ ਵੀ ਭਰ ਜੂਗੀ। ਚੱਡਾ ਚੁੱਡਾ ਜਿਹੜਾ ਐਚ ਐਫ ਗਾਂ ਵਰਗਾ ਲੱਗਾ ਪਿਆ ਵਾ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਤੇ ਆ ਗਈਆਂ ਕਾਫੀ। ਬਾਕੀ ਬਿਲਕੁਲ ਤਾਜੀ ਸੂਈ ਆ ਤੇ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਲਾ ਲੇ ਕੋਈ ਬੌਲਾ ਲਾ ਲੇ, ਇਹਦੇ ਕੋਲ ਤਿਆਰ ਬਰ ਤਿਆਰ। ਆਹ ਵਾਲਾ ਦਾ ਜਵਾਕ ਜੇ, ਫੀਮੇਲ ਕਾਫ ਇਹਦੇ ਪਿੱਛੇ ਵੀ ਆ ਗਿਆ ਜੇ। ਇਹ ਥਣਾਂ ਦਾ ਸਾਈਜ਼ ਗਿਆ ਜਿਹੜਾ ਇਹਦਾ ਵੀ ਲਾਗੇ ਤਾਂ ਆਪਾਂ ਚੈੱਕ ਕਰਾ ਦਿੰਦੇ, ਇਹਨੂੰ ਵੀ ਚੰਗਾ ਲੱਗਾ ਵਾ। ਤੇ ਨਾੜਾਂ ਨੂੜਾਂ ਵੀ ਚੱਡੇ ਤੇ ਹੈਗੀਆਂ ਜੇ ਤੇ ਆਹ ਲਾਗੇ ਤਾਂ ਤੁਸੀਂ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਗਿਆ ਵਾ। ਇਹਦਾ ਮੁੱਲ ਭਾਜੀ ਫਿਰ
ਇਹ ਦੇ ਦਈਏ ਨੱਬੇ ਹਜ਼ਾਰ ਦੀ ਵੀ।
ਨੱਬੇ ਦੀ ਨਹੀਂ ਕਰੀਏ ਜਾਇਜ਼, ਕਰੀਏ ਮਾਨਤਾਨ
ਹਾਂਜੀ ਹਾਂਜੀ, ਪਚਾਸੀ ਦੀ ਦੇ ਦਈਏ ਫਿਰ ਵੀ।
ਹੋਰ ਕਰ ਦਈਏ, ਮੈਂ ਨਾ ਖੁੱਲਾ ਹੀ ਖੁੱਲਾ ਕਰ ਦੀ।
ਹਾਂਜੀ, ਖੁੱਲ੍ਹਾ ਹੀ ਕਰ ਦਈਏ।
ਹਾਂਜੀ,
ਇਹ ਹਾਂ ਨਾ ਵੀਰ ਜੀ ਅੱਸੀ ਹਜ਼ਾਰ ਦੀ ਹੋਣੀ ਜੇ, ਸਾਵੇਂ ਵੱਟੇ ਹੀ ਜੇ, ਜਿੰਨਾ ਕੋਲ ਲਈ ਉਹਨਾਂ ਵੀ ਵੇਖਣੀ ਵੀਡੀਓ, ਦੂਜੇ ਮੈਂ ਸਾਵੇਂ ਵੱਟੇ ਵਾਲਾ ਹਿਸਾਬ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਲੱਗੇ ਰੇਟ ਤੇ ਬਾਈ ਕਹਿੰਦਾ ਦੇਤੀ ਆ।
ਹਾਂਜੀ ਹਾਂਜੀ, ਲੱਗੇ ਰੇਟ ਤੇ ਦੇਤੀ ਜੇ ਮੱਝ ਵੀ।
ਠੀਕ ਹੈ, ਠੀਕ ਹੈ। ਲਓ ਜੀ, ਅੱਸੀ ਹਜ਼ਾਰ ਦੀ ਤੇ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਇਹ ਵੀ ਭਰ ਜੂਗੀ। ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ ਜੀ, ਚੰਗਾ ਆ ਗਿਆ ਵਾ। ਤੇ ਭਾਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀਰ ਜੀ ਆ ਗਈ ਜੇ, ਇਹ ਤੇ ਵੀ ਗਿਆਰਾਂ ਕਿਲੋ ਦੁੱਧ ਤਿਆਰ ਹੋਊਗਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਇਹਦਾ ਮਗਰਾ ਕੱਟਾ ਜੇ।
ਲਓ ਲਓ ਜੀ, ਫੀ ਇਹਦੇ ਪਿੱਛੇ ਆ ਗਿਆ ਜੀ ਬੱਲੇ ਮੱਥੇ ਵਾਲਾ ਮੇਲ ਕਾਫ।
ਚੋਣ ਚਵਾ ਵੀਰ ਜੀ ਇਹ ਵੀ ਬੜੀ ਸਾਫ਼ ਜੇ ਮੱਝ।
ਅੱਛਾ ਜੀ, ਇਹਦੇ ਕੋਲ ਕਿੰਨਾ ਮੌਕੇ ਤੇ?
ਹਾਂ, ਮੌਕੇ ਦੇ ਵੀਰ ਜੀ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਦੱਸ ਕੇ ਦਾਂਗੇ, ਨਿਕਲੂਗਾ ਗਿਆਰਾਂ ਕਿਲੋ ਹੀ।
ਠੀਕ ਹੈ, ਠੀਕ ਹੈ। ਅੱਛਾ ਜੀ, ਲਓ ਜੀ, ਹੋਊਗਾ ਗਿਆਰਾਂ ਪਰ ਦਸ ਦੀ ਗਰੰਟੀ ਆ ਬਾਈ ਦੀ।
ਹਾਂ ਹਾਂ,
ਤੇ ਚੱਡਾ ਚੁੱਡਾ ਜਿਹੜਾ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ। ਤੇ ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ, ਸਿੰਗਲ ਹੱਡੀ ਆ, ਕੱਦ ਵਜਨ ਦੀ ਜਿਹੜੀ ਚੰਗੀ ਆ ਗਈ ਤੇ ਚੱਡਾ ਇਹਨੂੰ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਕਰਮ ਵਾਲੀ।
ਇਹਦਾ ਵਜਨ ਕੱਦ ਇਹਦਾ ਵੀ ਚੰਗਾ ਜੇ,
ਹਾਂਜੀ ਹਾਂਜੀ, ਲਓ ਜੀ ਚੈੱਕ।
ਐ ਨਾ ਕੋਈ ਭੂਰ ਨਾ ਕੋਈ ਛੱਟਾ, ਥਣਾਂ ਦੀ ਬਰਾਬਰ।
ਅੱਛਾ ਜੀ, ਠੀਕ ਆ, ਠੀਕ ਆ।
ਹਾਂ, ਬਿਲਕੁਲ ਬਰਾਬਰ।
ਲਓ ਜੀ, ਚਾਵੇਂ ਥਣ ਬਾਈ ਕਹਿੰਦਾ ਕਿ ਬਰਾਬਰ ਨਿਕਲਣਗੇ। ਇਹ ਚਵਾਈ ਚੂਈ ਜਿਹੜੀ।
ਗਾੜ ਵੀ ਘੱਟੋ ਘੱਟ ਮੈਂ ਦੀ ਦੋ ਢਾਈ ਕਿਲੋ ਗਾੜ ਹੀ ਹੋਊ ਇਹਦੀ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਦੋ ਤੋਂ ਢਾਈ ਲੀਟਰ ਜਿਹੜੀ ਗਾੜ ਹੀ ਗਾੜ ਆ ਮੈਂ ਦੀ। ਸੂਆ ਵੀ ਕੋਈ ਦੂਜਾ ਲਾ ਲੇ, ਤੀਜਾ ਲਾ ਲੇ। ਇਹ ਥਣਾਂ ਦਾ ਸਾਈਜ਼ ਗਿਆ, ਤੁਸੀਂ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ। ਇਹਨੂੰ ਵੀ ਕੱਲਾ ਕੱਲਾ ਲੱਗਾ ਕਰਮ ਵਾਲੀ ਨੂੰ ਚੱਡਾ ਜਿਹੜਾ ਤੁਸੀਂ ਇੱਧਰਲੀ ਸਾਈਡ ਤੋਂ ਵੇਖ ਸਕਦੇ।
ਇਹਦਾ ਮੁੱਲ ਭਾਜੀ ਫਿਰ
ਦੇ ਦਈਏ ਵੀ ਉਹਨਾਂ ਦੇ ਬਰਾਬਰ ਜੀ।
ਅੱਸੀ ਦੀ?
ਹਾਂਜੀ,
ਇਹ ਤਾਂ ਨਹੀਂ ਅੰਦਰ ਕਰੀ ਹੱਥ ਨੂੰ।
ਅੰਦਰ ਕਰ ਦਈਏ ਇਹ ਵੀਰ ਜੀ, ਪੰਜ ਹਜ਼ਾਰ ਹੀ ਅੰਦਰ ਕਰ ਦਿਆਂਗੇ, ਪਝੱਤਰ ਦੀ ਮੈਂ ਦੇ ਦੇਣੀ ਹੈ।
ਹਾਂਜੀ, ਪਝੱਤਰ। ਲਓ ਜੀ, ਪਝੱਤਰ ਹਜ਼ਾਰ ਦੀ।
ਪਝੱਤਰ ਦੀ ਮੈਂ ਦੇਣੀ, ਪੂਰੀ ਵੱਡੀ ਵੱਡੀ ਮੈਂ ਬਿਲਕੁਲ ਕਾਗਜ਼ ਜੇ।
ਤੇ ਕੱਦ ਕੁੱਦ ਇਹਦਾ ਵੀ ਚੰਗਾ ਕਰਮ ਵਾਲੀ ਦਾ, ਪਲੀ ਪੁਲੀ ਰਾਜੀ ਹੈ ਪੂਰੀ। ਬਿਲਕੁਲ ਸਹੀ ਗੱਲ ਹੈ ਤੇ ਜਾਇਜ਼ ਮੁੱਲ ਆ ਵੀਰ ਦੇ ਉੱਤੋਂ ਪਰੇ ਰੱਬ ਦਾ ਨਾਂ ਹੀ ਹੈ। ਤੇ ਭਾਜੀ ਫਿਰ ਚੌਥੇ ਨੰਬਰ ਤੇ।
ਛੇ ਨੰਬਰ ਤੇ ਵੀਰ ਜੀ ਤੋਹਫਾ ਹੀ ਏ, ਇਹ ਗਰਮੀਆਂ ਦਾ ਤੋਹਫਾ, ਲੋ ਦਾ ਤੋਹਫਾ।
ਅੱਛਾ ਜੀ, ਇਹ ਤੋਕੜ ਕਾ ਬਣਾ ਗਈ?
ਤੋਕੜ ਗੱਭਣ ਆ ਗਈ ਆ। ਇਹ ਉੱਥੇ ਦਿੰਦੀ ਸੀ ਤਿੰਨ ਢਾਈ ਤਿੰਨ ਕਿਲੋ ਦੁੱਧ ਸੀ, ਸਾਡੇ ਕੋਲ ਆਣ ਕੇ ਨਹੀਂ ਇਹਨੇ ਦਿੱਤਾ ਉੱਪਰ ਹਾਰ।
ਅੱਛਾ ਜੀ,
ਤੁਹਾਨੂੰ ਪਤਾ ਤੋਕੜ ਡੰਗਰ ਘੱਟ ਹੀ ਜਾਂਦਾ, ਹੁਣ ਡਰਾਈ ਆ ਦੁੱਧੋਂ।
ਅੱਛਾ ਜੀ,
ਸਾਡੇ ਥਾਣ ਥੂਣ ਚੈੱਕ ਕਰਾਊਗੀ ਕੋਈ ਅੱਧਾ ਕਿਲੋ ਭਾਈਆ ਗਿਣ ਲੇ।
ਠੀਕ ਆ, ਠੀਕ ਆ।
ਹਾਂਜੀ, ਥਾਣ ਚੈੱਕ ਕਰਾਊਗੀ, ਬਾਕੀ ਦੁੱਧੋਂ ਡਰਾਈ ਆ।
ਅੱਛਾ ਜੀ,
ਇਹ ਵਿਧੀ ਨੂੰ ਸਤਵਾਂ ਮਹੀਨਾ ਜਾਣ ਡਿਆ ਜੇ।
ਅੱਛਾ ਜੀ, ਠੀਕ ਆ, ਠੀਕ ਆ।
ਹਾਂ, ਮੈਂ ਖੁਦ ਚੈੱਕ ਕਰਾਈ ਜੇ। ਹਾਂ, ਆਪਣੇ ਘਰ ਚੈੱਕ ਕਰਾਈ ਆ,
ਲਓ ਜੀ, ਸੱਤ ਮਹੀਨਿਆਂ ਦੀ ਹੋ ਗਈ ਹੈ ਤੇ ਤਿੰਨ ਕੁ ਲੀਟਰ ਦੁੱਧ ਦਿੰਦੀ ਸੀ ਉਹਨਾਂ ਦੇ ਘਰ, ਪਰ ਬਾਈ ਕਹਿੰਦਾ ਕਿ ਹੁਣ।
ਪਰ ਹੁਣ ਨਹੀਂ, ਹੁਣ ਦੁੱਧੋਂ ਡਰਾਈ ਜੇ।
ਅੱਛਾ ਜੀ, ਇਹ ਸੱਜਰ ਦਾ ਕਿੰਨਾ ਕਰ ਗਿਆ ਰਿਕਾਰਡ?
ਹਾਂ, ਹੁਣ ਦੁੱਧੋਂ ਡਰਾਈ ਕਹਿੰਦੇ ਸੱਜਰ ਦਾ ਵੀਰ ਜੀ ਇਹਨੇ ਗਿਆਰਾਂ ਬਾਰਾਂ ਕਿਲੋ ਦੁੱਧ ਕੱਢਿਆ ਜੇ ਪਿਛਲੇ ਸੂਏ।
ਇਹ ਹੁਣ ਕਿੰਨਵੇਂ ਸੂਆ ਸੂਗੀ?
ਹੁਣ ਵੀਰ ਜੀ ਦੂਜਾ ਸੂਆ ਸੂਣਾ ਝੋਟੀ ਨੇ।
ਠੀਕ ਆ। ਲਓ ਜੀ, ਦੂਜਾ ਸੂਆ ਸੂਗੀ ਝੋਟੀ।
ਇਹ ਵੀਰ ਜੀ ਸੱਤ ਤੇ ਤਿੰਨ ਦਸ ਤੇ ਨੌ ਮਹੀਨਿਆਂ ਨੂੰ ਇਹ ਫਰਵਰੀ ਮਾਰਚ ਦੇ ਵਿੱਚ ਮੈਂ ਸੁੰਦੀ ਆ।
ਹਾਂਜੀ ਹਾਂਜੀ ਹਾਂਜੀ,
ਫਰਵਰੀ ਚ ਗਿਣ ਲੇ ਕੋਈ ਹਨਾ, ਫਰਵਰੀ ਚ ਪੂਰੀਆਂ ਗਰਮੀਆਂ ਦਾ ਸੂਆ ਇਹਦਾ।
ਸੂਆ ਸੂਆ ਸਹੀ ਗੱਲ, ਉਦੋਂ ਦੁੱਧ ਦੀ ਤੇਜ਼ੀ ਹੋ ਜਾਂਦੀ।
ਉਦੋਂ ਦੁੱਧ ਦੀ ਤੇਜ਼ੀ ਹੁੰਦੀ ਜਦੋਂ ਝੋਟੀ ਨੇ ਸੂਣਾ।
ਹਾਂਜੀ ਹਾਂਜੀ, ਖੋਲ ਜੇ ਵੀਰ ਜੀ ਇਹਨੂੰ ਵੇਖਣਾ ਦਿਖਾ ਦੀ।
ਬਾਕੀ ਚਾਰ ਮਹੀਨੇ ਲਾ ਲਓ ਤੁਸੀਂ ਆ, ਨਵੰਬਰ ਗਿਆ, ਦਸੰਬਰ ਤੇ ਤੀਜਾ ਮਾਰਚ ਅਪ੍ਰੈਲ ਚ ਮੈਂ ਸੁਣੀ, ਜਦੋਂ ਪੂਰੀ ਟਿੱਕ ਹੁੰਦੀ, ਜਿਹਦਾ ਡੰਗਰ ਵਪਾਰੀਆਂ ਦੇ ਅੱਡੇ ਤੇ ਵੀ ਨਹੀਂ ਗਿੱਲੇ ਨਾੜੂ ਵਾਲਾ ਬੱਚਾ ਮਿਲਦਾ।
ਨਹੀਂ ਲੱਭਦਾ, ਨਹੀਂ ਲੱਭਦਾ, ਸਹੀ ਗੱਲ ਆ। ਉਦੋਂ ਦੇ ਅੱਖਾਂ 'ਚ ਦੁੱਧ ਸੁੱਕ ਜਾਂਦਾ।
ਅੱਖਾਂ ਡੋਰ ਸੰਦਾ ਉਦੋਂ ਮੈਂ ਨੇ ਸੁਣਾ ਜੀ।
ਲਓ ਜੀ, ਇਹ ਨਜ਼ਾਰੇ ਬੰਨ ਦੂਗੀ ਜਿਹੜਾ ਵੀ ਭਰਾ ਲੈ ਜਾਊਗਾ।
ਸਤਵਾਂ ਮਹੀਨਾ ਮੈਂ ਇਹਨੂੰ ਜਾਣ ਡਿਆ ਜੀ ਹੁਣ ਇਸ ਟਾਈਮ।
ਅੱਛਾ ਜੀ, ਠੀਕ ਆ।
ਹਾਂ, ਸਤਵਾਂ ਮਹੀਨੇ ਚ ਛੇ ਕੰਪਲੀਟ ਤੇ ਸਤਵਾਂ ਜਾਣ ਡਿਆ ਜੀ।
ਲਓ ਜੀ, ਠੀਕ ਆ, ਠੀਕ ਆ, ਠੀਕ ਆ।
ਬੇਸ਼ੱਕ ਵੀਰ ਭਰਾ ਕੋ ਭਾਵੇਂ ਆਪਣੇ ਘਰ ਜਾ ਕੇ ਚੈੱਕ ਕਰਾ ਲੇ, ਭਾਵੇਂ ਇੱਥੇ ਕਰਾ ਲੇ, ਆਪਾਂ ਕਰ ਚੈੱਕ ਕਰਾ ਕੇ ਠੰਡਾ ਟੀਕਾ ਲਵਾਤਾ ਇਹਨੂੰ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਚੈੱਕ ਪਾਸ ਆ ਜੇ, ਸਤਵਾਂ ਮਹੀਨਾ ਜਾਂਦੇ ਆ ਜੇ, ਕੋਈ ਸਾਂਭ ਲੂਗਾ ਕੋਈ ਤਿੰਨ ਮਹੀਨੇ ਦਾ। ਝੋਟੀ ਚੰਗੀ ਆ ਕਰਮ ਵਾਲੀ ਨਾਲ ਦੂਜਾ ਸੂਆ ਸੂਣਾ। ਥਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ, ਢਿੱਲਾਂ ਢਿੱਲਾਂ ਜਿਹੜੀਆਂ ਚੱਡ।
ਚੋਣ ਪੋਲੀ ਆ, ਬੇਸ਼ੱਕ ਭਾਵੇਂ ਕੋ ਥਣਾ ਦੀ ਸਾਰੀ ਗਰੰਟੀ ਲੈ ਲੇ, ਭਾਵੇਂ ਇੱਥੇ ਪਾਸ ਕਰਾ ਦਾਂਗੇ, ਧਾਰਾ ਮਰਾ ਦਾਂਗੇ ਥਣਾ ਦੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂ,
ਲਓ ਜੀ, ਥਣ ਥੁਣ ਜਿਹੜੇ ਪਾਸ ਕਰਾਊਗੀ।
ਇਹ ਦੋ ਚਾਰ ਦਿਨ ਦੀ ਪਹਿਲਾਂ ਡਰਾਈ ਹੋਈ ਦੁੱਧੋਂ ਅਜੇ।
ਅੱਛਾ ਜੀ, ਠੀਕ ਆ, ਠੀਕ ਆ।
ਹਾਂ,
ਤੇ ਇਹਦਾ ਮੁੱਲ ਕੀ ਕਰਨਾ ਵੀਰ ਜੀ?
ਵੀਰੀ ਝੋਟੀ ਤੇ ਜਿਹੜੇ ਹਿਸਾਬ ਨਾਲ ਬਾਜ਼ਾਰ ਨਾਲ ਜਿੱਦਾਂ ਨੇ ਸੂਣਾ ਨਾ, ਉਦੋਂ ਝੋਟੀ ਇਦਾਂ ਦੀਆਂ ਲੱਖ ਦੀਆਂ ਵਿਕਦੀਆਂ, ਪਰ ਹੁਣ ਆਪਾਂ ਬਿਲਕੁਲ ਹੀ ਜਾਇਜ਼ ਕਰਕੇ ਦੇ ਦੇਣੀ ਆ।
ਹਾਂਜੀ, ਵਿਕਦੀਆਂ। ਅੱਛਾ ਜੀ, ਕਿੰਨਾ?
ਹੁਣ ਸੱਠ ਦੀ ਦੇ ਦਈਏ।
ਸੱਠ ਦੀ ਆਫਰ ਲਾ ਦਈਏ ਮਾਨਾ ਵੱਡੀ।
ਹਾਂਜੀ, ਆਫਰ ਲਾ ਦਈਏ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਪਚਵੰਜਾ ਹਜ਼ਾਰ ਦੀ ਜੇ।
ਪਚਵੰਜਾ ਹਜ਼ਾਰ ਦੀ, ਪੂਰੇ ਵੱਡੇ ਕੱਦ ਕੱਦ ਵਾਲੀ ਦੀ ਝੋਟੀ ਜੇ,
ਠੀਕ ਆ, ਠੀਕ ਆ। ਹਿਸਾਬ ਨਾਲ ਕਮੇਟੀ ਜੇ, ਜੋ ਕੋਈ ਤਿੰਨ ਮਹੀਨੇ ਸਾਂਭ ਲੂਗਾ ਤੇ ਲੱਖੋਂ ਬਾਹਰ ਆ ਝੋਟੀ ਕਰਮ ਵਾਲੀ।
ਕਮੇਟੀ ਜੇ। ਹਾਂਜੀ, ਹਾਂ,
ਤੇ ਵੈੜ ਕਿਵੇਂ ਭਾਜੀ?
ਵੈੜ ਵੀਰ ਜੀ ਦੂਜਾ ਸੂਆ ਵੈੜ ਸੂਈ ਜੇ, ਹੁਣ ਵੈੜ ਥੱਲੇ ਦਸ ਕਿਲੋ ਦੁੱਧ ਤਿਆਰ ਹੋਊਗਾ।
ਅੱਛਾ ਜੀ, ਠੀਕ ਆ।
ਹਾਂ, ਤੇ ਆ ਤਾਜ਼ਾ ਬੱਚਾ ਬਿਲਕੁਲ, ਪੰਜਾਂ ਦਾ ਲਾ ਲੇ, ਸੱਤਾਂ ਦਾ ਲਾ ਲੇ, ਅੱਠਾਂ ਦਾ ਲਾ ਲੇ, ਬੱਚਾ ਜੇ ਬੱਚਾ।
ਕਿੰਨਾ ਟਾਈਮ ਹੋ ਗਿਆ? ਆ ਲਓ ਜੀ, ਵੱਛਾ ਆ ਗਿਆ। ਲਿਓ ਜੀ, ਮੇਲ ਕਾਫ ਜਿਹਦੇ ਪਿੱਛੇ ਦੁੱਧ ਦਸ ਲੀਟਰ ਹੋਊਗਾ ਤਿਆਰ।
ਹਾਂਜੀ, ਅਜੇ ਅੱਜ ਚੈੱਕ ਕਰਾਓ ਇੱਕ ਦੀ ਲੇਵਾ ਇਹਦਾ, ਬਹੁਤ ਥਣਾ ਦੀ ਚੋਣ ਪਾਸ ਆ ਬਿਲਕੁਲ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਤੇ ਚੱਡਾ ਚੁੱਡਾ ਜਿਹੜਾ ਚੰਗਾ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਇਹ ਕਿੰਨਾ ਕੁ ਭਰ ਜੂ ਦੁੱਧ ਭਾਜੀ?
ਵੀਰ ਜੀ ਦੁੱਧ ਤੁਹਾਨੂੰ ਪਤਾ ਕਰੋਸ ਆ ਇਹ, ਐਚ ਐਫ ਤੇ ਹੈ ਨਹੀਂ ਆ ਵੀ ਜਿਹਨੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਵੀਹ ਵੀਹ ਕਿਲੋ ਕੱਢਣਾ।
ਹਾਂਜੀ ਹਾਂਜੀ ਹਾਂਜੀ,
ਹਾਂ, ਬੜੀ ਗੱਲ ਲੀਟਰ ਦੋ ਲੀਟਰ ਸਟਾਲੇ ਛੁਲੇ ਦੇ ਬਾਹਰ ਆਊ ਕੋਈ ਗਿਆਰਾਂ ਬਾਰਾਂ ਕਿਲੋ ਦੁੱਧ ਦੇਈ ਜਾਊਗੀ ਇਹ, ਬਾਕੀ ਦੁੱਧ ਮੱਝਾਂ ਵਰਗਾ।
ਬਾਰਾਂ ਕੁ ਲੀਟਰ ਕਰ ਜੂਗੇ ਨਾ। ਅੱਛਾ ਜੀ, ਲਓ ਜੀ, ਚਿੱਟਾ ਦੁੱਧ ਆ ਮੱਝਾਂ ਵਰਗਾ।
ਹਾਂ,
ਤੇ ਖੋਲ ਕੇ ਵਿਖਾ ਦਈਏ ਵੀਰ ਜੀ ਵੀ।
ਹਾਂਜੀ ਜ਼ਰੂਰ ਜੀ।
ਲਓ ਜੀ, ਇਹ ਵੀ ਖੋਲ ਕੇ ਵਿਖਾ ਦਿੰਦੇ ਆ। ਦੂਜਾ ਸੂਆ ਸੂਈ ਚ ਵੈੜ ਕ੍ਰੋਸ ਆ, ਹਿਸਾਬ ਨਾਲ ਮੱਝ ਹੀ ਖਰੀਦ ਲੈਣੀ ਆ ਕਿਸੇ ਵੀਰ ਭਰਾ ਨੇ।
ਬਿਲਕੁਲ ਠੰਡੀ ਸੀਲ, ਜਿੱਦਾਂ ਮਰਜ਼ੀ ਕੋਈ ਚਾਵੇ ਚੋਵੇ, ਭਾਵੇਂ ਕੋਈ ਬੀਬੀ ਭੈਣ ਵੀ ਚੋਲੇ, ਭਾਵੇਂ ਕੋਈ ਵੀਰ ਭਰਾ ਚੋਲੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਆਹ ਵਾਲਾ ਰਜਵਾਗ ਜੇ ਮੇਲਕਾ ਪਿੱਛੇ ਆ ਗਿਆ ਤੇ ਚੱਡਾ ਚੁੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਇਹਦੇ ਗਰਮੀਆਂ ਦਾ ਤੋਹਫਾ ਇਹ ਵੀ ਹਿਸਾਬ ਨਾਲ। ਇਹ ਲੰਮਾ ਟਾਈਮ ਦੁੱਧ ਦੇਈ ਜਾਂਦੀਆਂ ਵੈੜਾਂ ਨਾ।
ਹਾਂਜੀ ਹਾਂਜੀ, ਮੱਝਾਂ ਮੱਝਾਂ ਵਰਗਾ ਹੀ ਦੁੱਧ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ, ਚੱਡਾ ਚੁੱਡਾ ਜਿਹੜਾ ਚੰਗਾ ਆ ਗਿਆ, ਕਰਮ ਵਾਲੀ ਨੂੰ ਲੱਗਾ ਵਾ। ਤੇ ਇਹਦਾ ਮੁੱਲ ਭਾਜੀ ਫਿਰ
ਇਹਦਾ ਵੀ ਮੁੱਲ ਵੀ ਜੀ ਜਾਇਜ਼ ਹੀ ਆ, ਹੈ ਤੇ ਮੱਝਾਂ ਵਾਲਾ ਹਿਸਾਬ ਇਹਦਾ ਵੀ।
ਕਿੰਨਾ ਕੁ? ਹਾਂਜੀ,
ਹਾਂ, ਮੱਝ ਦੇ ਹਿਸਾਬ ਨਾਲ ਇਹਦਾ ਵੀ ਜੀ ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਦੋ ਹਜ਼ਾਰ ਛੋਟ ਕਰ ਦਈਏ ਵਿੱਚੋਂ, ਤੇਤੀ ਦੀ।
ਇਹ ਤੇਤੀ ਰਹਿ ਗਿਆ, ਹਜ਼ਾਰ ਹੋਰ ਕਰ ਦਈਏ।
ਹਾਂਜੀ, ਹੋਰ ਕਰ ਦਈਏ, ਬੱਤੀ ਹਜ਼ਾਰ ਦੀ ਵੀ ਜੀ ਦੇ ਦਾਂਗੇ।
ਹਾਂਜੀ, ਲਓ ਜੀ, ਬੱਤੀ ਹਜ਼ਾਰ ਦੀ ਬਿਲਕੁਲ ਜਾਇਜ਼ ਮੁੱਲ ਆ ਤੇ ਬਾਰਾਂ ਕੁ ਲੀਟਰ ਦਾ ਦੁੱਧ ਭਰੀ ਜਾਊਗੀ।
ਹਾਂ, ਬਿਲਕੁਲ ਜਾਇਜ਼ ਮੁੱਲ।
ਇਸ ਟਾਈਮ ਦਸ ਲੀਟਰ ਦੁੱਧ ਤਿਆਰ।
ਹਾਂਜੀ, ਇਸ ਟਾਈਮ ਨੌ ਦਸ ਕਿਲੋ ਤਿਆਰ ਹੈਗਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਹੁੰਦੇ ਆ ਹਰ ਵਕਤ, ਬਾਕੀ ਰੇਟ ਵੀ ਬਿਲਕੁਲ ਜਾਇਜ਼ ਹੁੰਦਾ ਵਾ ਵੀਰ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।